ਤੇ ਸ਼ੁਰੂਆਤ ਵੀਰੇ ਕਿਵੇਂ ਕੀਤੀ, ਕੀ ਕੁਛ ਇਹਦੇ ਵਿੱਚ ਤੁਸੀਂ ਕਾਰਟ ਦੇ ਵਿੱਚ ਸ਼ੁਰੂ ਕੀਤਾ? ਜਿਵੇਂ ਦੱਸਿਆ ਨਾ ਵੀ ਪਹਿਲਾਂ ਫਰੂਟ ਚਾਟ ਲਾਉਂਦੇ ਸੀਗੇ ਤੇ ਹਾਂ।
ਹਾਂਜੀ ਹਾਂਜੀ ਵੀਰ ਜੀ। ਵੀਰ ਜੀ, ਸ਼ੁਰੂਆਤ ਐਂ ਕੀਤੀ ਹੈ ਵੀ ਮੰਮਾ ਨਾਲ ਗੱਲ ਕੀਤੀ ਸੀਗੀ ਵੀ ਅਸੀਂ ਆਪਣਾ ਕੰਮ ਕਰਨਾ। ਉਹ ਕਹਿੰਦੇ ਵੀ ਆਪਣਾ ਨਾ ਫਰੂਟ ਚਾਟ ਦਾ ਕੰਮ ਸ਼ੁਰੂ ਕਰ ਲਓ, ਨਾਲੇ ਸਾਰਿਆਂ ਨੂੰ ਵਧੀਆ ਖਾਣ ਨੂੰ ਮਿਲੂਗਾ ਜੀ।
ਹੂੰ।
ਤੇ ਫਿਰ ਅਸੀਂ ਆਪਣਾ ਕੰਮ ਸ਼ੁਰੂ ਕਰ ਲਿਆ ਤੇ ਵਧੀਆ ਚੱਲ ਪਿਆ ਜੀ, ਰਿਸਪੌਂਸ ਵਧੀਆ। ਹਾਂਜੀ ਹਾਂਜੀ।
ਰਿਸਪੌਂਸ ਵਧੀਆ ਮਿਲਿਆ ਸੀਗਾ।
ਘੈਂਟ।
ਮੈਂ ਕਿਹਾ ਜਿਵੇਂ ਸਾਰਾ ਅਲੱਗ ਕਨਸੈਪਟ ਆ, ਤੇ ਫਿਰ ਉਹ ਕਿਵੇਂ ਇਸ ਨਾਲ?
ਵੀਰ ਜੀ, ਇਹ ਮਤਲਬ ਤਾਂ ਕਰਕੇ ਅਲੱਗ ਤੋਂ ਕਰਤਾ ਵੀ ਅੱਜ ਕੱਲ ਸਾਰਿਆਂ ਨੂੰ ਨਾ ਫਾਸਟ ਫੂਡ ਦਾ ਉਹ ਹੋਇਆ ਹੈ ਵਾ, ਮਤਲਬ ਭੁੱਖ ਮਿਟਾਉਣ ਲਈ।
ਹਾਂ, ਖਾਣ ਦਾ ਕਰੇਜ, ਹਾਂ।
ਹਾਂਜੀ ਹਾਂਜੀ, ਤਾਂ ਕਰਕੇ ਆਪਾਂ ਅਲੱਗ ਤੋਂ ਇਹ ਨਾਲ ਸ਼ੁਰੂ ਕਰ ਲਿਆ ਸੀਗਾ ਜੀ।
ਹੂੰ। ਕਿੰਨਾ ਕੁ ਔਖਾ ਹੋਇਆ ਫਿਰ ਵੀ ਜਿੱਥੇ ਪਹਿਲਾਂ ਇੱਕ ਦਿਨੇ ਹੀ ਉੱਠ ਕੇ ਫੈਕਟਰੀ ਜਾਣਾ, ਪਰ ਉੱਥੇ ਹੁਣ ਜਦੋਂ ਸਵੇਰੇ ਉੱਠਦੇ ਹੋਵੋਗੇ, ਸਾਰਾ ਸਮਾਨ ਤਿਆਰ ਕਰਨਾ, ਫਿਰ ਇੱਥੇ ਆ ਕੇ ਖੜਨਾ ਸਾਰਾ ਦਿਨ, ਉਹ ਚੀਜ਼ਾਂ।
ਨਹੀਂ ਨਹੀਂ ਵੀਰ ਜੀ, ਆਪਾਂ ਨੂੰ ਨਾ ਔਖਾ ਨਹੀਂ ਲੱਗਿਆ, ਕਿਉਂਕਿ ਆਪਾਂ ਨਾ ਫੈਕਟਰੀ 'ਚ ਬਹੁਤ ਹਾਰਡ ਵਰਕ ਕੀਤਾ ਹੋਇਆ ਸੀਗਾ ਜੀ।
ਹਾਂ।
ਤਾਂ ਕਰਕੇ ਇਹ ਕੰਮ ਔਖਾ ਨਹੀਂ ਲੱਗਿਆ ਪਹਿਲਾਂ ਤੋਂ ਹੀ, ਕਿਉਂਕਿ ਮੈਂ ਪਾਪਾ ਨਾਲ ਵੀ ਹੈਲਪ ਕਰਾਉਂਦਾ ਹੁੰਦਾ ਸੀਗਾ ਜੀ ਛੋਟੇ ਹੁੰਦੇ।
ਓਕੇ।
ਹਾਂਜੀ, ਉਹਨਾਂ ਦਾ ਆਪਣਾ ਵਰਕਸ਼ਾਪ ਸੀਗੀ।
ਉਹਨਾਂ ਦਾ ਕੀ ਕੰਮ ਸੀਗਾ ਜੀ? ਓਕੇ ਜੀ।
ਹਾਂਜੀ ਹਾਂਜੀ।